ਧਰਮਵੀਰ ਗਾਂਧੀ ਦੀ ਨੋਮੀਨੇਸ਼ਨ ਵਾਸਤੇ ਰਾਜਾ ਵੜਿੰਗ ਅ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਗੱਲ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਅ, ਰਾਜਾ ਵੜਿੰਗ ਦੇ ਨਾਲ। ਇਹ ਕੀ ਕਹਿਣਾ ਉਹਨਾਂ ਦਾ? ਵੜਿੰਗ ਸਾਹਿਬ, ਅੱਜ ਕਿ- ਕਿਸ ਤਰ੍ਹਾਂ ਲੱਗ ਰਿਹਾ ਮਾਹੌਲ?
ਅੱਜ ਇਹ ਲੱਗਦਾ ਵਿਆਹ ਵਰਗਾ ਮਾਹੌਲ ਨਜ਼ਰ ਲੱਗ ਰਿਹਾ ਹੈ। ਜਿਸ ਪ੍ਰਕਾਰ ਦਾ ਲੋਕਾਂ 'ਚ ਜੋਸ਼ ਹੈ, ਚਾਅ ਹੈ, ਬਹੁਤ ਵੱਡੇ ਫਰਕ ਦੇ ਨਾਲ ਲੋਕ ਪਟਿਆਲਾ ਦੀ ਸੀਟ ਜਿਤਾਉਣਗੇ, ਗਾਂਧੀ ਸਾਹਿਬ ਨੂੰ ਜਿਤਾ ਕੇ ਭੇਜਣਗੇ।
ਤੁਹਾਡਾ ਵੀ ਨੋਮੀਨੇਸ਼ਨ ਭਰਿਆ ਜਾਏਗਾ?
ਨਹੀਂ, ਅੱਜ ਮੇਰਾ ਨੋਮੀਨੇਸ਼ਨ ਨਹੀਂ। ਅੱਜ ਮੈਂ ਸੁਖਪਾਲ ਖਹਿਰਾ ਸਾਹਿਬ ਤੇ ਧਰਮਵੀਰ ਗਾਂਧੀ ਜੀ ਦੇ ਨੋਮੀਨੇਸ਼ਨ ਪੇਪਰ ਭਰਾਵਾਂਗਾ। ਮੈਂ ਲੇਟ ਨੋਮੀਨੇਸ਼ਨ ਭਰਾਂਗਾ।
ਯੂਥ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੱਡਾ ਉਤਸ਼ਾਹ?
ਨਾ ਕੇਵਲ ਯੂਥ 'ਚ, ਬਜ਼ੁਰਗਾਂ 'ਚ, ਆਮ ਲੋਕਾਂ 'ਚ, ਬੁੱਧੀਜੀਵਾਂ 'ਚ, ਪੜ੍ਹਿਆ ਲਿਖਿਆ 'ਚ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ ਇੱਕ ਸੋਚ ਬਣ ਗਈ ਹੈ। ਉਹਨਾਂ ਨੂੰ ਇਹ ਲੱਗਦਾ ਕਿ ਇਹ ਸੋਚ ਦੇਸ਼ ਦੀ ਪਾਰਲੀਮੈਂਟ 'ਚ ਜਾਣੀ ਚਾਹੀਦੀ ਹੈ ਔਰ ਇਸੇ ਕਰਕੇ ਫਤਵਾ ਧਰਮਵੀਰ ਗਾਂਧੀ ਜੀ ਨੂੰ ਮਿਲ ਰਿਹਾ।
ਸੋ ਰਾਜਾ ਵੜਿੰਗ ਦੇ ਨਾਲ ਵੱਡੇ ਕਾਫਲੇ ਦੇ ਨਾਲ ਜਿਹੜੇ ਹੈਗੇ ਧਰਮਵੀਰ ਗਾਂਧੀ ਇੱਥੇ ਡੀਸੀ ਆਫਿਸ ਪਹੁੰਚੇ ਨੇ ਆਪਣੇ ਨਾਮਜ਼ਦਗੀ ਜਿਹੜੇ ਪੱਤਰ ਦਾਖਲ ਕਰਨ ਵਾਸਤੇ। ਤਸਵੀਰਾਂ ਤੁਸੀਂ ਦੇਖੀਆਂ ਕਿ ਕਿਸ ਤਰ੍ਹਾਂ ਦਾ ਵੱਡਾ ਇਕੱਠ ਹੈ। ਸਿਰਫ ਜਿਹੜੇ ਹੈਗੇ ਅੰਦਰ ਜਾਣ ਵਾਸਤੇ ਸਿਰਫ ਪੰਜ ਬੰਦੇ ਦੀ ਇਜਾਜ਼ਤ ਦਿੱਤੀ ਗਈ ਸੀ ਜਿਹੜੇ ਚੋਣ ਕਮਿਸ਼ਨ ਵੱਲੋਂ, ਸਿਰਫ ਪੰਜ ਬੰਦੇ ਹੀ ਜਿਹੜੇ ਅੰਦਰ ਗਏ ਨੇ ਨੋਮੀਨੇਸ਼ਨ ਭਰਨ ਵਾਸਤੇ। ਗੱਡੀਆਂ ਤਿਆਰ ਨੇ, ਵਾਪਸੀ ਜਿਹੜੇ ਹੈਗੇ ਨੇ ਧਰਮਵੀਰ ਗਾਂਧੀ ਆਪਣੇ ਨੋਮੀਨੇਸ਼ਨ ਪੱਤਰ ਭਰ ਕੇ ਵਾਪਸ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ। ਧਰਮਵੀਰ ਗਾਂਧੀ ਦੀ ਨੋਮੀਨੇਸ਼ਨ ਵਾਸਤੇ ਰਾਜਾ ਵੜਿੰਗ ਅ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਗੱਲ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਅ, ਰਾਜਾ ਵੜਿੰਗ ਦੇ ਨਾਲ। ਇਹ ਕੀ ਕਹਿਣਾ ਉਹਨਾਂ ਦਾ? ਵੜਿੰਗ ਸਾਹਿਬ, ਅੱਜ ਕਿ- ਕਿਸ ਤਰ੍ਹਾਂ ਲੱਗ ਰਿਹਾ ਮਾਹੌਲ?
ਅੱਜ ਇਹ ਲੱਗਦਾ ਵਿਆਹ ਵਰਗਾ ਮਾਹੌਲ ਨਜ਼ਰ ਲੱਗ ਰਿਹਾ ਹੈ। ਜਿਸ ਪ੍ਰਕਾਰ ਦਾ ਲੋਕਾਂ 'ਚ ਜੋਸ਼ ਹੈ, ਚਾਅ ਹੈ, ਬਹੁਤ ਵੱਡੇ ਫਰਕ ਦੇ ਨਾਲ ਲੋਕ ਪਟਿਆਲਾ ਦੀ ਸੀਟ ਜਿਤਾਉਣਗੇ, ਗਾਂਧੀ ਸਾਹਿਬ ਨੂੰ ਜਿਤਾ ਕੇ ਭੇਜਣਗੇ।
ਤੁਹਾਡਾ ਵੀ ਨੋਮੀਨੇਸ਼ਨ ਭਰਿਆ ਜਾਏਗਾ?
ਨਹੀਂ, ਅੱਜ ਮੇਰਾ ਨੋਮੀਨੇਸ਼ਨ ਨਹੀਂ। ਅੱਜ ਮੈਂ ਸੁਖਪਾਲ ਖਹਿਰਾ ਸਾਹਿਬ ਤੇ ਧਰਮਵੀਰ ਗਾਂਧੀ ਜੀ ਦੇ ਨੋਮੀਨੇਸ਼ਨ ਪੇਪਰ ਭਰਾਵਾਂਗਾ। ਮੈਂ ਲੇਟ ਨੋਮੀਨੇਸ਼ਨ ਭਰਾਂਗਾ।
ਯੂਥ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੱਡਾ ਉਤਸ਼ਾਹ?
ਨਾ ਕੇਵਲ ਯੂਥ 'ਚ, ਬਜ਼ੁਰਗਾਂ 'ਚ, ਆਮ ਲੋਕਾਂ 'ਚ, ਬੁੱਧੀਜੀਵਾਂ 'ਚ, ਪੜ੍ਹਿਆ ਲਿਖਿਆ 'ਚ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ ਇੱਕ ਸੋਚ ਬਣ ਗਈ ਹੈ। ਉਹਨਾਂ ਨੂੰ ਇਹ ਲੱਗਦਾ ਕਿ ਇਹ ਸੋਚ ਦੇਸ਼ ਦੀ ਪਾਰਲੀਮੈਂਟ 'ਚ ਜਾਣੀ ਚਾਹੀਦੀ ਹੈ ਔਰ ਇਸੇ ਕਰਕੇ ਫਤਵਾ ਧਰਮਵੀਰ ਗਾਂਧੀ ਜੀ ਨੂੰ ਮਿਲ ਰਿਹਾ।
ਸੋ ਰਾਜਾ ਵੜਿੰਗ ਦੇ ਨਾਲ ਵੱਡੇ ਕਾਫਲੇ ਦੇ ਨਾਲ ਜਿਹੜੇ ਹੈਗੇ ਧਰਮਵੀਰ ਗਾਂਧੀ ਇੱਥੇ ਡੀਸੀ ਆਫਿਸ ਪਹੁੰਚੇ ਨੇ ਆਪਣੇ ਨਾਮਜ਼ਦਗੀ ਜਿਹੜੇ ਪੱਤਰ ਦਾਖਲ ਕਰਨ ਵਾਸਤੇ। ਤਸਵੀਰਾਂ ਤੁਸੀਂ ਦੇਖੀਆਂ ਕਿ ਕਿਸ ਤਰ੍ਹਾਂ ਦਾ ਵੱਡਾ ਇਕੱਠ ਹੈ। ਸਿਰਫ ਜਿਹੜੇ ਹੈਗੇ ਅੰਦਰ ਜਾਣ ਵਾਸਤੇ ਸਿਰਫ ਪੰਜ ਬੰਦੇ ਦੀ ਇਜਾਜ਼ਤ ਦਿੱਤੀ ਗਈ ਸੀ ਜਿਹੜੇ ਚੋਣ ਕਮਿਸ਼ਨ ਵੱਲੋਂ, ਸਿਰਫ ਪੰਜ ਬੰਦੇ ਹੀ ਜਿਹੜੇ ਅੰਦਰ ਗਏ ਨੇ ਨੋਮੀਨੇਸ਼ਨ ਭਰਨ ਵਾਸਤੇ। ਗੱਡੀਆਂ ਤਿਆਰ ਨੇ, ਵਾਪਸੀ ਜਿਹੜੇ ਹੈਗੇ ਨੇ ਧਰਮਵੀਰ ਗਾਂਧੀ ਆਪਣੇ ਨੋਮੀਨੇਸ਼ਨ ਪੱਤਰ ਭਰ ਕੇ ਵਾਪਸ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।